ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਕਰਦੇ ਹਾਂ ਮਨ ਨਿਰਮਲ ਕਿਵੇਂ ਹੋ ਸਕਦਾ। ਸੋ ਦੁਨਿਆਵੀ ਧੰਦਿਆਂ 'ਚ ਫਸਿਆ ਮਨ ਗੁਰੂ ਵਾਲੇ ਪਾਸੋਂ ਟੁੱਟ ਰਿਹਾ। ਅੱਜ ਕੱਲ੍ਹ ਗੁਰਬਾਣੀ ਦਾ ਹਿੱਸਾ ਮਨ ਦਾ ਜਮ੍ਹਾਂ ਨਹੀਂ ਹੈਗਾ। ਸੋ ਅੱਜ ਆਪਾਂ ਇਸ ਟੌਪਿਕ 'ਤੇ ਗੱਲ ਕਰਾਂਗੇ, ਮਨ ਨਿਰਮਲ ਕਿਵੇਂ ਹੋ ਸਕਦਾ। ਗੁਰਬਾਣੀ ਵਿੱਚ ਪੰਕਤੀ ਹੈ, ਸਾਰ ਸਰਬ ਰੋਗ ਕਾ ਔਖਦ ਨਾਮ। ਬਈ ਸਾਰਿਆਂ ਦੁੱਖਾਂ ਦੀ ਦਾਰੂ ਹੈ ਗੁਰਬਾਣੀ। ਤੇ ਗੁਰਬਾਣੀ ਦੀ ਉਹ ਪੰਕਤੀ ਕਿਹੜੀ ਹੈ, ਉਹ ਪੌੜੀ ਕਿਹੜੀ ਹੈ ਜਿਸ ਦੇ ਜਾਪ ਨਾਲ ਮਨ ਨਿਰਮਲ ਹੋ ਸਕਦਾ? ਉਹ ਪੰਕਤੀ ਹੈਗੀ ਹੈ, ਹਰਿ ਚਰਨੀ ਤੂੰ ਲਾਗ ਰਹੋ, ਗੁਰ ਸ਼ਬਦ ਸੋਝੀ ਹੋਈ, ਹਰਿ ਰਸ ਰਸਨਾ ਚਾਖ ਤੂੰ, ਤਾਂ ਮਨ ਨਿਰਮਲ ਹੋਈ। ਰਹਾਉ। ਸਤਿਗੁਰ ਮਿਲਿਐ ਮਨ ਸੰਤੋਖੀਐ, ਤਾਂ ਫਿਰ ਤ੍ਰਿਸ਼ਨਾ ਭੁਖ ਨਾ ਹੋਏ। ਨਾਮ ਨਿਧਾਨ ਪਾਇਆ ਪਰ ਘਰ ਜਾਏ ਨਾ ਕੋਏ। ਸੋ ਗੁਰਬਾਣੀ ਦੀ ਆਹ ਪੰਕਤੀ ਹੈ ਜਿਹਦੇ ਨਾਲ ਮਨ ਨਿਰਮਲ ਹੋ ਸਕਦਾ। ਇਹ ਗੁਰਬਾਣੀ ਦੀ ਆਹ ਪੰਕਤੀ ਦੇ ਨਾਲ ਮਨ ਨਿਰਮਲ ਹੋ ਸਕਦਾ। ਸੋ ਆਹ ਪੰਕਤੀ ਦਾ ਜਾਪ ਕਰੋ, ਘੱਟੋ ਘੱਟ 20 ਦਿਨ ਇਹ ਪੰਕਤੀ ਦਾ ਜਾਪ ਕਰੋ। ਅੰਮ੍ਰਿਤ ਵੇਲੇ ਉੱਠਣ ਵੇਲੇ ਇਸ਼ਨਾਨ ਪਾਣੀ ਕਰਕੇ ਮਨ ਨਿਰਮਲ ਹੋਊਗਾ ਜ਼ਰੂਰ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।